ਨਹੀਂ ਇਹ ਇੰਸਪੈਕਟਰ ਵੱਲੋਂ ਇਹ ਪੜ੍ਹ ਕੇ ਸੁਣਾ ਸਮੇਤ ਪੁਲਿਸ ਪਾਰਟੀ।
ਉਹ ਤੈਨੂੰ ਪੰਜਾਬੀ ਨਹੀਂ ਆਂਦੀ? ਆਂਦੀ ਆਂਦੀ, ਗੁਰੂ ਆਸ਼ਰਮ ਪਬਲਿਕ ਸਕੂਲ ਪੜ੍ਹੇ ਆ।
ਨਹੀਂ ਨਹੀਂ, ਉਹਨਾਂ ਦੀ ਰਾਈਟਿੰਗ ਇਹੋ ਜਿਹੀ ਹੈ ਨਾ। ਐਸਆਈ ਬਲਵਿੰਦਰ ਸਿੰਘ, ਨੰਬਰ ਸਤਾਰਾਂ ਬਟਾ ਏ ਏਐਸਆਰ।
ਇਹ ਸਾਡਾ ਇੱਕ ਲੜਕਾ ਇਹਨਾਂ ਨੇ ਉੱਥੇ ਰੱਖਿਆ ਹੈ, ਕੀ ਉਹਨੂੰ ਕਹਿੰਦੇ ਆ, ਆਪਣੇ ਕਬਜ਼ੇ ਰੱਖਿਆ ਹੈ।
ਤੁਹਾਡਾ ਕਿੰਨੇ ਕਬਜ਼ੇ ਵਿੱਚ?
ਹਾਂਜੀ।
ਦੇਖੋ ਜੀ, ਐਂ ਸੀ ਕਿ ਮੈਨੂੰ ਤਕਰੀਬਨ ਇੱਕ ਵੱਜ ਕੇ ਪੰਜਾਹ ਮਿੰਟ ਤੇ ਟੈਲੀਫੋਨ ਆਇਆ ਸੀ ਤੇ ਉਹਨਾਂ ਨੇ ਕਿਹਾ ਵੀ ਮੈਂ ਅੰਮ੍ਰਿਤਪਾਲ ਦੀ ਮਦਰ ਬੋਲਦੀ ਹਾਂ ਤੇ ਅਸੀਂ ਉਹ ਆ ਰਹੇ ਸੀ ਤੇ ਨਾਂਦੇੜ ਤੋਂ ਅਰਦਾਸ ਕਰਕੇ ਅ, ਪੰਜਾਂ ਤਖਤਾਂ 'ਤੇ ਅਸੀਂ ਅਰਦਾਸ ਕਰਨ ਦਾ ਨਿਸ਼ਚਾ ਕੀਤਾ ਸੀ ਤੇ Delhi ਪਹੁੰਚਿਆ ਤੇ ਪੰਜਾਬ ਪੁਲਿਸ ਨੇ ਸਾਨੂੰ ਫੜ ਲਿਆ ਹੈਗਾ। ਸਾਡਾ ਮੁੰਡਾ ਜਿਹੜਾ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ। ਮੈਂ ਉੱਥੋਂ ਫਿਰ ਉਸੇ ਵਕਤ ਇੱਕ ਜਗ੍ਹਾ ਜਾਣਾ ਸੀ, ਮੱਥਾ ਟੇਕ ਕੇ ਤੇ ਮੈਂ ਸਿੱਧਾ ਇੱਥੇ ਆ ਗਿਆ। ਉਹ ਕਈ ਚੀਜ਼ਾਂ ਇਹ ਲਿਖ ਕੇ ਨਹੀਂ ਸੀ ਦੇ ਰਹੇ, ਉਹ ਲਿਖਵਾਤੀਆਂ ਐਸ ਐਚ ਓ ਸਾਹਿਬ ਕੋਲੋਂ ਔਰ ਉਹਨਾਂ ਦੇ ਵਾਰੰਟ ਦੇਖ ਲਏ ਸਾਨੂੰ, ਵਾਰੰਟ ਸਾਨੂੰ ਦੇ ਔਰ ਲਿਖਤ ਲੈਣ ਤੋਂ ਬਾਅਦ ਟ੍ਰੇਨ ਜਿਹੜੀ ਸੀ ਪਿਛਲੇ ਦੋ ਘੰਟੇ ਤੋਂ ਰੁਕੀ ਹੋਈ ਸੀ, ਉਸ ਨੂੰ ਅਸੀਂ ਚਲਵਾਤੀ ਹੈਗੀ ਔਰ ਉਮੀਦ ਹੈ ਕਿ ਬਾਕੀ ਜਿਹੜੀ ਕਾਰਵਾਈ ਹੋਏਗੀ ਕਾਨੂੰਨ ਮੁਤਾਬਕ ਠੀਕ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾ- ਕਾਰਨ ਇਹ ਹੋਇਆ ਕਿ ਹਜ਼ੂਰ ਸਾਹਿਬ ਤੋਂ ਅ, ਅ, ਅਰਦਾਸ ਕਰਾ ਕੇ ਆ ਰਹੇ ਸੀ ਸੰਗਤ ਦੇ ਨਾਲ ਵਾਪਸ, ਇਹਨਾਂ Delhi ਘੇਰਾ ਪਾ ਕੇ ਤੇ ਸਾਡੇ ਸਿੰਘ ਨੂੰ ਗ੍ਰਿਫਤਾਰ ਕੀਤਾ ਵਾ, ਜੋ ਕਿ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਗੱਡੀ ਨੂੰ ਵੀ ਘੇਰਾ ਪਾਇਆ ਤੇ ਬਹੁਤ ਬੁਰਾ ਕੀ ਕਾਨੂੰਨ ਤੋਂ ਬਾਹਰ ਹੋ ਕੇ ਇਹਨਾਂ ਨੇ ਗ੍ਰਿਫਤਾਰ ਕੀਤਾ, ਕਿਉਂਕਿ ਜੇ ਪੰਜਾਬ 'ਚੋਂ ਦਸ ਮਹੀਨੇ ਦਾ ਪੰਜਾਬ 'ਚ ਰਹਿ ਰਿਹਾ ਸੀ, ਉੱਥੇ ਵੀ ਅਰੈਸਟ ਕਰ ਸਕਦੇ ਸੀ, ਇਹ ਪੰਜਾਬ 'ਚ ਵੀ ਕਰ ਸਕਦੇ। ਤੇ ਇਹਨਾਂ ਨੇ Delhi ਆਣ ਕੇ ਤੇ ਫਿਰ ਇਹਨਾਂ ਨੇ ਇਹ ਤਮਾਸ਼ਾ ਖੜਾ ਕੀਤਾ।
ਤੇ ਤੁਹਾਡੀ ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹੀ ਹੈ ਵੀ ਇਨਸਾਫ ਤੁਹਾਨੂੰ ਸਿੱਖਾਂ ਨੂੰ ਅੱਗੇ ਮਿਲ ਹੀ ਨਹੀਂ ਰਿਹਾ, ਕੀ ਮੰਗ ਕਰਾਂਗੇ? ਕਿ ਕੋਈ ਇਨਸਾਫ ਹੈਗਾ?
ਇਹ ਗੁਰੂ ਮਹਾਰਾਜ ਦੇ ਅਰਦਾਸ ਬੇਨਤੀ ਕਰਕੇ ਆਉਂਦੇ ਤਾਂ
ਉੱਥੇ ਹੀ ਪੰਜਾਂ ਤਖਤਾਂ ਤੇ ਅਰਦਾਸ ਬੇਨਤੀ ਕਰਾਈ, ਉੱਥੇ ਹਰ ਜਗ੍ਹਾ ਹਾਜ਼ਰ ਹੁੰਦਾ ਸੀ, ਉੱਥੇ ਇਹਨਾਂ ਗ੍ਰਿਫਤਾਰ ਨਹੀਂ ਕੀਤਾ। ਅੱਜ ਅਸੀਂ ਹਜ਼ੂਰ ਸਾਹਿਬ ਤੋਂ ਆਉਣ ਡੇ ਸੰਗਤ ਸਮੇਤ ਤੇ ਹੁਣ ਇਹਨਾਂ ਨੇ ਇੱਥੇ Delhi 'ਚ ਕੀਤਾ, ਪੰਜਾਬ ਤੋਂ ਬਾਹਰ ਆਣ ਕੇ ਗ੍ਰਿਫਤਾਰ ਕੀਤਾ।
ਪੰਜਾਬ ਤੋਂ ਬਾਹਰ ਆ ਕੇ ਕਰ ਰਹੇ।
ਸਾਨੂੰ ਇਹ ਵੀ ਸ਼ੱਕ ਆ ਕਿ ਸਾਡੇ ਬੱਚੇ ਤੇ ਕੋਈ ਅਸਲਾ ਜਾਂ ਕੋਈ ਸਮੈਕ ਨਾ, ਕਿਉਂਕਿ ਅਸੀਂ ਇਹਨਾਂ ਨੂੰ ਅਹ,
ਸਾਡੀ ਤੇ ਮੰਗ ਹੀ ਹੈ।
ਕੋਈ ਨਹੀਂ, ਖਾਲੀ ਹੱਥੀਂ ਫੜਿਆ।
ਨਜ- ਅਹ, ਬਿਲਕੁਲ ਉਹ, ਅਹ, ਦੇ ਕੇ ਗਏ ਆ ਵੀ ਕੁਛ ਉਹਦੇ ਕੋਲ ਨਹੀਂ ਹੈਗਾ, ਠੀਕ ਆ। ਕੱਲ ਨੂੰ ਸਾਡੇ ਤੇ ਇਹ ਨਾ ਵੀ ਸਾਡੇ ਨਾਲ ਧੋਖਾ ਕੀਤਾ ਜਾਏ ਵੀ ਇਹਦੇ ਤੇ ਆਹ ਅਸਲਾ ਫੜਿਆ ਗਿਆ, ਕੋਈ ਐਲੀਗੇਸ਼ਨ ਲੱਗ ਜੇ।
ਕੋਈ ਇਲਜ਼ਾਮ ਲਾ ਦੇਣ।
ਆਪਾਂ ਇਹ ਨਹੀਂ ਚਾਹੁੰਦੇ, ਕਿਉਂਕਿ ਅਸੀਂ ਪਰ- ਪ੍ਰਸ਼ਾਸਨ ਨੂੰ ਇਸੇ ਕਰਕੇ ਅਹ, ਦੇ ਕੇ ਗਏ, Delhi ਪੁਲਿਸ ਨੂੰ ਹੈਂਡ ਓਵਰ ਕਰਕੇ ਗਏ ਆ।
Delhi ਪੁਲਿਸ ਨੂੰ ਵਿੱਚ ਇਨਵੋਲਵ ਕਰ ਰਹੇ ਹਾਂ।
ਹਾਂਜੀ, ਤਾਂ ਪਾਪਾ ਜੀ ਕੀ ਕਹਿਣਾ ਚਾਹੋਗੇ ਇਸ ਤੇ?
ਕਹਿਣਾ ਚਾਹਾਂਗੇ ਜੀ, ਇਹ ਸਾਰਾ ਸ਼ਹਿਰ ਪੰਜਾਬ ਪੁਲਿਸ ਦਾ ਧੱਕਾ, ਪੰਜਾਬ ਪੁਲਿਸ ਦਾ ਜੋ ਵਰਕਿੰਗ ਸਟਾਈਲ ਜੋ ਪਹਿਲਾਂ ਪਿੱਛੇ ਤੋਂ ਹੁੰਦਾ ਰਿਹਾ, ਗੈਰ ਕਾਨੂੰਨੀ ਹਿਰਾਸਤਾਂ, ਗੈਰ ਕਾਨੂੰਨੀ ਮ- ਅ, ਮੁਕਾਬਲੇ, ਪੁਲਿਸ ਮੁਕਾਬਲੇ, ਝੂਠੇ ਮੁਕਾਬਲੇ ਬਣਾਉਂਦੀ। ਇਸ ਕਰਕੇ ਅਸੀਂ Delhi ਪੁਲਿਸ ਨੂੰ ਇਨਵੋਲਵ ਕਰਨਾ ਚਾਹੁੰਦੇ ਸੀ ਕਿ ਸਾਡੇ ਸਾਹਮਣੇ ਪਤਾ ਹੋਵੇ ਕਿ ਇਹ ਅਰੈਸਟ ਕਰ ਲਿਆ ਗਿਆ। ਨਹੀਂ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਜੇ Delhi ਪੁਲਿਸ ਨਾਲ ਹੁੰਦੀ ਤੇ ਅਸੀਂ ਉਸੇ ਵੇਲੇ ਅ, ਕੋਈ ਕੋਈ ਹਾਂ ਹਾਂਜੀ, ਇਹ ਚੀਜ਼ਾਂ ਇੱਕ ਝੂਠੇ ਕੇਸ ਬਣਾ ਬਣਾ ਕੇ ਪਤਾ ਨਹੀਂ ਕੀ ਪਾ- ਪਾਈ ਜਾਂਦੇ।
ਕੋਈ ਕੋਈ ਕੇਸ ਵੀ ਨਹੀਂ ਹੈ ਉਹ ਬੱਚੇ ਉੱਤੇ।